ਸ਼ਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਵਾਈ ਜਾਂਦੀ ਹੈ ਜੀ। ਇਹ ਐਡ ਲਗਵਾਉਣ ਲਈ ਸਾਡਾ WhatsApp number ਹੈ ਜੀ 9417372381। ਜੇਕਰ ਕੋਈ ਰਿਸ਼ਤਾ ਤੁਹਾਡੀ ਪ੍ਰੋਫਾਈਲ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰ ਸਮੇਤ ਹੁੰਦੇ ਹਨ। ਅੱਜ ਅਸੀਂ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ। ਪਹਿਲਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਮੋਗਾ, ਪੜ੍ਹਾਈ BCMC, Chandigarh network diploma, ਭੈਣ ਇੱਕ ਯੂਕੇ ਵਰਕ ਪਰਮਿਟ, ਭਰਾ ਇੱਕ ਕੈਨੇਡਾ ਸਿਟੀਜ਼ਨ, ਕੱਦ 5 ਫੁੱਟ 2 ਇੰਚ, ਡੇਟ ਆਫ ਬਰਥ 1991, ਕਾਸਟ ਜੱਟ ਸਿੱਖ, ਗੋਤ ਬਰਾੜ, ਕੰਮ Canada citizen, government job, BC, ਸਰੀ ਵਿੱਚ, ਮਾਤਾ ਪਿਤਾ ਕੈਨੇਡਾ ਸੈਟਲਡ। ਰਿਸ਼ਤੇ ਦੀ ਮੰਗ, ਮੁੰਡਾ ਪੜ੍ਹਿਆ ਲਿਖਿਆ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਮੁੰਡੇ ਕੋਲੇ ਜ਼ਮੀਨ ਵੀ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੂਸਰਾ ਇਹ ਲੜਕੀ ਦਾ ਹੈ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1993, ਇੱਕ ਸਿਸਟਰ, ਇੱਕ ਬ੍ਰਦਰ ਹੈ ਜੀ ਇਹਨਾਂ ਦੇ। ਕੱਦ 5 ਫੁੱਟ 6 ਇੰਚ, ਜ਼ਿਲ੍ਹਾ ਮਲੇਰਕੋਟਲਾ, ਪੜ੍ਹਾਈ BSc in medical, MSc in medical, ਕੰਮ ਕੈਨੇਡਾ ਜੌਬ, ਨਰਸ ਜੀ ਨੇ। ਰਿਸ਼ਤੇ ਦੀ ਮੰਗ ਹੈ ਜੀ, ਮੁੰਡਾ ਕੈਨੇਡਾ ਹੋਵੇ, 10 ਕਿੱਲੇ ਜ਼ਮੀਨ ਹੋਵੇ। ਨੇੜੇ ਵਾਲੇ ਹੀ ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ।
ਸ਼ਾਦੀ ਰਿਸ਼ਤੇ ਚੈਨਲ ਨੂੰ ਵੇਖ ਕੇ ਜੋ ਵੀ ਰਿਸ਼ਤਾ ਕਰੋ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ। ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਤੀਸਰਾ ਇਹ ਲੜਕੀ ਦਾ ਹੈ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 1993। ਭੈਣ ਇੱਕ ਹੈ ਜੀ, ਭਰਾ ਇੱਕ। ਕੱਦ 5 ਫੁੱਟ 1 inch, study BTech computer science, MBA, ਕੰਮ ਕੈਨੇਡਾ ਸਟੱਡੀ ਪਰਮਿਟ ਤੇ, ਵਰਕ ਪਰਮਿਟ ਤੇ ਅਤੇ USA visitor visa ਹੈ ਜੀ। ਵੈਸ਼ਨੂੰ ਪਰਿਵਾਰ ਹੈ ਇਹਨਾਂ ਦਾ, ਜ਼ਿਲ੍ਹਾ ਫਰੀਦਕੋਟ ਹੈ ਜੀ। ਰਿਸ਼ਤੇ ਦੀ ਮੰਗ, ਮੁੰਡਾ ਵੈਸ਼ਨੂੰ, ਪੜ੍ਹਿਆ ਲਿਖਿਆ ਹੋਵੇ, ਜੱਟ ਸਿੱਖ, ਜ਼ਮੀਨ ਵਾਲਾ ਹੋਵੇ, USA ਕਨੇਡਾ ਸਿਟੀਜ਼ਨ ਜਾਂ PR ਹੋਵੇ। ਸਿਆਟਲ ਜਾਂ ਸਰੀ, ਵੈਨਕੂਵਰ, ਐਬਟਸਫੋਰਡ ਨੇੜੇ ਸੰਪਰਕ ਕਰੋ ਜੀ ਪਰਿਵਾਰ ਨਾਲ। ਆਹ ਦੋ ਨੰਬਰ ਦਿੱਤੇ ਹੋਏ ਇਹਨਾਂ ਨਾਲ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੇ ਦਾ ਹੈ ਜੀ ਚੌਥਾ। ਨਾਮ ਸਿੰਘ, ਜਨਮ 1991, ਹਾਈਟ 5 ਫੁੱਟ 4 ਇੰਚ, BCom, caste Khatri, ਆਪਣਾ ਕਾਰੋਬਾਰ, ਇੱਕ ਸਿਸਟਰ ਇਨ ਕੈਨੇਡਾ, ਫਾਦਰ ਦੁਕਾਨਦਾਰ, ਮਦਰ ਆ ਜੀ ਇਹਨਾਂ ਦੇ ਹਾਊਸ ਵਾਈਫ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸਿੰਪਲ ਹੋਵੇ, ਸੋਹਣੀ ਸੁਨੱਖੀ ਹੋਵੇ। ਨੋ ਡਿਮਾਂਡ ਆ ਜੀ ਇਹਨਾਂ ਦੀ, ਨੋ ਹੀ ਕਾਸਟ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪੰਜਵਾਂ, ਨਾਮ ਸਿੰਘ, ਕਾਸਟ ਛੀਂਬਾ, ਟੌਂਕ ਕਸੱਤਰੀ, ਸਿੱਖ ਲੜਕਾ, area Malerkotla, pure Vaishno, date of birth 1985, ਗੋਤ ਕੈਂਥ ਮਹਿਲ, height 5 foot 9 inch, study MSc, BEd, job lecturer private ਨੇ, ਟੀਚਰ ਨੇ ਜੀ। ਵੱਡਾ ਭਰਾ ਤੇ ਭੈਣ ਦੋਵੇਂ ਮੈਰਿਡ ਨੇ। ਫਾਦਰ ਰਿਟਾਇਰਡ ਇੰਸਪੈਕਟਰ FCI ਚ ਜੀ, ਮਦਰ ਹੋਮ ਮੇਕਰ ਨੇ ਜੀ। ਰਿਸ਼ਤੇ ਦੀ ਮੰਗ, ਘਰੇਲੂ ਪੜ੍ਹੀ ਲਿਖੀ ਲੜਕੀ ਚਾਹੀਦੀ ਜੀ ਇਹਨਾਂ ਨੂੰ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਕਾਸਟ ਕੰਬੋਜ ਸਿੱਖ, ਡੇਟ ਆਫ ਬਰਥ 35 ਸਾਲ, ਕੱਦ 5 ਫੁੱਟ 7 ਇੰਚ, BDS India ਤੋਂ, MSIT degree USA ਤੋਂ, ਕੈਨੇਡਾ ਵਿੱਚ IT job ਕਰਦੇ ਹਨ ਜੀ। ਇਹ ਨਸ਼ਾ ਰਹਿਤ ਵੈਸ਼ਨੂੰ ਲੜਕਾ ਕੈਨੇਡਾ PR ਵਾਸਤੇ, ਕੰਬੋਜ ਜੱਟ ਸਿੱਖ ਪਰਿਵਾਰ, ਜੱਟ ਸਿੱਖ PR, work permit, student visitor ਵੀਜ਼ੇ ਤੇ ਕੈਨੇਡਾ ਗਈ ਲੜਕੀ ਦੀ ਲੋੜ ਹੈ ਜੀ ਇਹਨਾਂ ਨੂੰ ਤੇ ਸਿੱਖ ਜਨਰਲ ਕਾਸਟ ਵੀ ਸੰਪਰਕ ਕਰ ਸਕਦੇ ਹਨ। ਲੜਕੇ ਦਾ ਪੈਟ ਦਾ ਐਗਰੀਕਲਚਰ ਫਾਰਮ ਹੈ ਤੇ ਐਗਰੀਕਲਚਰ ਫਾਰਮਿੰਗ ਕਰਦੇ ਹਨ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸ਼ਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਦਿਓ ਜੀ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਦੇਖਣਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਬਹੁਤ ਧੰਨਵਾਦ ਹੋਵੇਗਾ ਜੀ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।